ਥਾਣਾ ਲੋਪੋਕੇ ਦੇ ਮੁਖੀ ਤੇ ਐਕਸਾਈਜ਼ ਵਿਭਾਗ ਵੱਲੋਂ ਪਿੰਡ ਕੋਹਾਲੀ ਵਿਖੇ ਚੈਕਿੰਗ ਦੌਰਾਨ 7 ਡਰੰਮ ਲਾਹਣ ਚਾਲੂ ਭੱਠੀ ਬਰਾਮਦ ਕਰਨ ਦੀ ਖਬਰ ਹੈ। ਇਸ ਸੰਬੰਧੀ ਐਕਸਾਈਜ਼ ਇੰਸਪੈਕਟਰ ਜਗਦੀਪ ਕੌਰ ਨੇ ਦੱਸਿਆ ਕਿ ਗੁਪਤ ਸੂਚਨਾ ਮਿਲੀ ਹੈ ਕਿ ਪਿੰਡ ਕੋਹਾਲੀ ਵਿਖੇ ਸ਼ਰਾਬ ਦਾ ਕਾਰੋਬਾਰ ਚੱਲ ਰਿਹਾ ਹੈ, ਜਿਸ ਤੋਂ ਪੁਲਿਸ ਤੇ ਐਕਸਾਈਜ਼ ਮੈਡਮ ਜਗਦੀਪ ਕੌਰ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਇੰਦਰਬੀਰ ਸਿੰਘ ਵਾਸੀ ਕੋਹਾਲੀ ਦੇ ਘਰੋਂ 7 ਡਰੰਮ ਲਾਹਣ, ਇੱਕ ਚਾਲੂ ਭੱਠੀ ਬਰਾਮਦ ਕਰਕੇ ਐਕਸਾਈਜ਼ ਐਕਟ ਅਧੀਨ ਮੁਕੱਦਮਾ ਦਰਜ ਕੀਤਾ ਗਿਆ। ਦੋਸ਼ੀ ਭੱਜਣ ਵਿੱਚ ਕਾਮਯਾਬ ਹੋਏ।
ਅੱਜ ਅਸੀਂ ਪਿੰਡ ਸਾਡੇ ਵੱਲੋਂ ਜਿਹੜਾ ਰੇਡ ਹੈਗਾ, ਹਾਇਰ ਅਥਾਰਟੀ ਦੀ ਨਿਗਰਾਨੀ ਹੇਠ ਇਹ ਰੇਡ ਕੀਤੇ ਗਿਆ ਜੀ। ਇਹ ਪਿੰਡ ਕੋਹਾਲੀ ਕੀਤਾ ਗਿਆ ਰੇਡ, PS Lopoke ਵਾਲੇ ਸਾਈਡ ਤੋਂ, ਤੇ ਇਹਦੇ ਵਿੱਚ ਕਿੰਦਰਵੀਰ ਦੇ ਸਿੰਘ ਦੇ ਘਰ, ਸਨ ਆਫ ਮੁਖਤਾਰ ਸਿੰਘ, ਉਹਨਾਂ ਘਰੋਂ ਚਾਲੂ ਭੱਠੀ ਤੇ 7 ਡਰਮ ਲਾਂਦੇ ਸੀਗੇ ਜੀ ਤੇ 50 ਬੋਤਲਾਂ ਸ਼ਰਾਬ ਦੀਆਂ ਮਿਲੀਆਂ ਨੇ ਜੀ। ਜੀ ਇਹਨਾਂ ਤੇ FIR ਦਰਜ ਹੋ ਚੁੱਕੀ ਹੈ ਜੀ। ਜੀ ਮੌਕੇ ਤੋਂ ਫਰਾਰ ਹੋ ਚੁੱਕੇ ਸੀ ਪਹਿਲਾਂ।